ਜ਼ਮੀਨਾਂ ਰਹਿੰਦੀਆਂ ਹੋਣਗੀਆਂ, ਤੁਹਾਨੂੰ ਤਕਲੀਫ ਨਹੀਂ ਦਿੰਦੇ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਨੂੰ ਭਿੜਨਾ ਪੈਣਾ, ਬਲਾਕ ਨੂੰ ਭਿੜਨਾ ਪੈਣਾ, ਜ਼ਿਲ੍ਹੇ ਨੂੰ ਭਿੜਨਾ ਪੈਣਾ। ਇਹ ਸਾਰੇ ਜਣੇ ਨੋਟ ਕਰਿਓ। ਅਸੀਂ ਵੀ ਆ ਗਏ ਬਾਅਦ ਸਾਡਾ ਕੀ ਕਰ ਲਿਆ ਉਹਨਾਂ ਨੇ? ਡੱਲੇਵਾਲ ਸਾਹਿਬ ਵੀ ਆ ਗਏ, ਅਸੀਂ ਡਿਪਟੀਆਂ ਦਾ ਵੀ ਲੜੇ ਆ, ਐਸਐਸਪੀਆਂ ਦਾ ਵੀ ਲੜੇ ਆ, ਜੇਲ੍ਹ ਸੁਪਰਡੈਂਟਾਂ ਦਾ ਵੀ ਲੜੇ ਆ ਵੀ ਕਰ ਲਓ ਜਿਹੜਾ ਕੁਝ ਕਰਨਾ ਯਾਰ, ਆਹ ਤੁਹਾਡੇ 'ਚ ਖੜੇ ਕੀ ਕਰ ਲਿਆ? ਤੇ ਤੁਸੀਂ ਵੀ ਸਾਡੇ 'ਚ ਬੈਠੇ ਹੋ ਜਿਹੜੇ ਪਾਸੇ ਦੀ ਆਏ ਹੋ। ਐਸ ਕਮਜ਼ੋਰੀ ਨੂੰ ਆਪਾਂ ਮੰਨੀਏ ਕਿ ਆ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਦਾ ਸਰਕਾਰ ਫਾਇਦਾ ਕਰਦੀ ਆ, ਅਸੀਂ ਜਿੰਨੇ ਵੀ ਜਾਈਏ ਘੱਟੋ ਘੱਟ ਓਨੇ ਦਾ ਮਨ ਬਣਾ ਕੇ ਜਾਈਏ ਕਿ ਵਾਪਸ ਨਹੀਂ ਹੋਵਾਂਗੇ। ਇਹ ਬੜੇ ਦਾਅ ਨੇ ਸਰਕਾਰ ਕੋਲੇ ਬਈ ਤੂੰ ਚੱਲ, ਤੂੰ ਚੱਲ। ਤਾਂ ਉਹਦੇ ਵਿੱਚੋਂ ਸਾਡੀਆਂ ਭੈਣਾਂ ਦੀ ਵੀ ਗ੍ਰਿਫਤਾਰੀ ਹੋਈ, ਉਹਨਾਂ ਨੂੰ ਵੀ ਛੱਡਿਆ ਗਿਆ। ਤੇ ਚੌਦਾਂ ਭੈਣਾਂ ਸਾਡੀਆਂ ਉਹ ਵੀ ਮੇਰੇ ਯਾਦ ਨੇ, ਜਿਹੜੀਆਂ ਪਟਿਆਲੇ ਜੇਲ੍ਹ ਦੇ ਵਿੱਚ ਬੈਠੀਆਂ ਸੀ ਤੇ ਜੇਲ੍ਹ ਸੁਪਰਡੈਂਟ ਕਹਿੰਦਾ ਵੀ ਤੁਹਾਨੂੰ ਮਿਲਣ ਹੀ ਨਹੀਂ ਦੇਣਾ, ਅੱਡ ਰੱਖਣਾ। ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਅੱਡ ਰੱਖ। ਅਸੀਂ ਮੀਟਿੰਗ ਕਰ ਲਈ ਤਾਂ ਉੱਥੋਂ ਵੀ ਕੱਢ ਕੇ ਲੈ ਕੇ ਬਾਰਕਾਂ ਤੋਂ, ਕਹਿੰਦੇ ਤੁਹਾਡੇ ਤੇ ਕੋਈ ਰੋਕ ਨਹੀਂ, ਤੁਹਾਡੇ ਆਜ਼ਾਦ ਹੋਣਾ। ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਮੁਲਾਕਾਤਾਂ ਦੇ ਟਾਈਮ ਬਣੇ ਹੋਏ ਨੇ। ਜਿਹੜੇ ਪਰਿਵਾਰ ਜਾਂਦੇ ਆ ਦੂਜੇ ਕੇਸਾਂ ਦੇ ਵਿੱਚ, ਸੁਣਦਾ ਨਹੀਂ ਤੁਸੀਂ, ਇੱਕ ਦੂਜੇ ਦੇ ਉੱਤੋਂ ਹੀ ਦੇਖਦੇ ਆ। ਤੁਹਾਡੀ ਤਾਕਤ ਨੇ ਬਾਰਾਂ ਤੋਂ ਤਿੰਨ ਵਜੇ ਸਾਰੀਆਂ ਜੇਲ੍ਹਾਂ ਦੇ ਵਿੱਚ ਮੁਲਾਕਾਤਾਂ ਵਾਸਤੇ ਸਪੈਸ਼ਲ ਤੁਹਾਨੂੰ ਟਾਈਮ ਦਿੱਤਾ। ਇਸ ਲਈ ਮੇਰੀ ਤਾਂ ਬੇਨਤੀ ਹੈ ਕਿ ਮਾਲਵੇ ਦੀ ਧਰਤੀ ਤੇ ਬੈਠੇ ਹੋ, ਲੜਾਕੇ ਆਪਾਂ ਕੱਲੀਆਂ ਗੱਲਾਂ ਨਾਲ ਨਹੀਂ ਬਣਨਾ। ਕੱਲੀਆਂ ਗੱਲਾਂ ਦੇ ਨਾਲ ਕੁਝ ਹੁੰਦਾ ਹੋਵੇ, ਮੈਂ ਕਹਿ ਰਿਹਾ ਵੀ ਬਹੁਤ ਵਧੀਆ, ਠੀਕ ਹੈਗਾ। ਆਪਾਂ ਕਿਹੜਾ ਕੋਈ ਇੱਥੇ ਕੇਰਾਂ ਰੈਲੀ ਕਰਕੇ ਇਕੱਠ ਵਿਖਾ ਕੇ ਕੋਈ ਸਿਆਸੀ ਲਾਹਾ ਲੈਣਾ ਹੋਵੇ। ਆਪਾਂ ਬਚਾਉਣੀਆਂ ਜ਼ਮੀਨਾਂ, ਆਪਾਂ ਬਚਾਉਣੇ ਬੱਚੇ, ਆਪਾਂ ਪਰਿਵਾਰ ਬਚਾਉਣੇ ਆ। ਆਪਾਂ ਜਥੇਬੰਦੀ ਤਾਂ ਬਣਾਈ ਆ ਸਿਆਸੀ ਪਾਰਟੀਆਂ ਨੂੰ ਛੱਡ ਕੇ। ਜੇ ਸਾਡੇ ਵੀ ਲੀਡਰ ਚੰਗੇ ਹੁੰਦੇ, ਸਾਡੇ ਵੀ ਲੀਡਰ ਇੱਥੇ ਖੜਦੇ, ਆਹ ਹਾਲਾਤ ਨਹੀਂ ਬਣਨੇ ਸੀ। ਮੈਂ ਉਹਨਾਂ ਦਾ ਜ਼ਿਕਰ ਕਰਦਾ ਹੁੰਦਾ ਭੁਪਿੰਦਰ ਮਾਨ ਵਰਗੇ ਜੇ ਨਾ ਰਾਜ ਸਭਾ 'ਚ ਜਾਂਦੇ, ਆ ਕਿਸਾਨੀ ਦੀ ਹਾਲਤ ਨਹੀਂ ਹੋਣੀ ਸੀ। ਉਹ ਨਾ ਚੇਅਰਮੈਨੀਆਂ ਲੈਂਦੇ, ਨਾ ਵੱਡੇ ਵੱਡੇ ਕਾਰਖਾਨੇ ਲੈਂਦੇ। ਆ ਤੁਹਾਡੀ ਮਜਬੂਰੀ ਦਾ ਹਰੇਕ ਫਾਇਦਾ ਲੈਂਦਾ ਹੈ। ਤੁਹਾਡੇ ਹਾਲਾਤ, ਤੁਹਾਡੀ ਕਮਜ਼ੋਰੀ, ਸੌ ਯੂਨੀਅਨ ਬਣ ਗਈ। ਤੁਹਾਨੂੰ ਲੱਗਦਾ ਵੀ ਪਤਾ ਨਹੀਂ ਜ਼ਿਆਦਾ ਯੂਨੀਅਨ ਬਣ ਕੇ ਸਾਡਾ ਮਸਲਾ ਹੱਲ ਹੋ। ਹਜੇ ਸਰਕਾਰ ਬੋਲੇ ਨਾ ਬੋਲੇ, ਆ ਤੁਹਾਡੇ ਖਿਲਾਫ ਆਪ ਦਾ ਭਾਈਚਾਰਾ ਹੀ ਬੋਲੀ ਜਾਂਦਾ ਹੈ, ਕਿਉਂਕਿ ਉਹਨਾਂ ਦੀ ਐਮਐਸਪੀ ਗਾਰੰਟੀ ਕਾਨੂੰਨ ਦੀ ਮੰਗ ਨਹੀਂ, ਸਵਾਮੀਨਾਥਨ ਦੀ ਮੰਗ ਨਹੀਂ। ਜਿੰਸਾਂ ਦੀ ਗੱਲ ਛੱਡ ਕੇ ਕਿਵੇਂ ਕਿਸਾਨੀ ਬਚਾਵਾਂਗੇ? ਬਹੁਤੇ ਸਵਾਲ ਕਰਦੇ ਨੇ ਪੱਤਰਕਾਰ ਸਾਡੇ ਤੇ ਬਈ ਤੁਸੀਂ ਇਕੱਠੇ ਕਿਤੇ ਹੁੰਦੇ ਹੋ? ਤੁਸੀਂ ਸਾਰਿਆਂ ਨੂੰ ਤੁਹਾਨੂੰ ਦੱਸਦਾ, ਕਿਤੇ ਐ ਵੀ ਪੁੱਛ ਲਿਆ ਕਰੋ ਕਿ ਅੱਡ ਕਿਉਂ ਹੋਏ ਹੋ। ਕਦੇ ਸਵਾਲ ਕੀਤਾ ਕਿਸੇ ਨੂੰ ਵੀ ਭਾਈ ਅੱਡ ਕਿਉਂ ਹੋਏ ਹੋ? ਅਸੀਂ ਨੀਤੀ ਪਾਲਿਸੀ ਤੇ ਉਹਨਾਂ ਨੂੰ ਨਿਖੇੜਿਆ। ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਸਾਡਾ ਵੀ ਜੀ ਕਰਦਾ ਵੀ ਉਹਨਾਂ ਨਾਲ ਇਕੱਠੇ ਬਹਿ ਜਾਈਏ। ਸਾਡਾ ਵੀ ਜੀ ਕਰਦਾ ਲੋਕਾਂ ਤੋਂ ਨਾ ਗਾਲਾਂ ਲਈਏ, ਬਈ ਇਕੱਠੇ ਹੋ ਜਾਈਏ। ਪਰ ਸਾਨੂੰ ਇਹ ਵੀ ਪਤਾ ਹੈ, ਆ ਵੱਡੇ ਵੱਡੇ ਇਕੱਠ ਉਹਨਾਂ ਨੇ ਵੇਚੇ ਨੇ। ਹੁਣ ਦੁਬਾਰੇ ਵਿਕਣਾ ਤੁਸੀਂ ਦੁਬਾਰੇ ਉਸ ਸਥਿਤੀ ਤੋਂ। ਸਾਥੋਂ ਤਾਂ ਨਹੀਂ ਤੁਹਾਨੂੰ ਕਿਹਾ ਜਾਂਦਾ ਕਿ ਲੜ ਕੇ ਮਰ ਕੇ ਭਰਾਵੋ ਪਿੰਡਾਂ ਦੇ ਵਿੱਚੋਂ ਜ਼ਮੀਨਾਂ ਬਚਾਈਆਂ ਜਾਣਗੀਆਂ। ਇਸ ਹਾਲਾਤ ਦੇ ਵਿੱਚੋਂ ਤਕੜੇ ਹੋ ਕੇ ਜਿੱਥੇ ਜਥੇਬੰਦੀ ਘੱਟ ਬਣੀ ਹੈ, ਜਿਹੜੇ ਪਿੰਡ ਰਹਿੰਦੇ ਆ, ਜਿੰਨੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਸਾਰੇ ਨਹੀਂ ਆਗੂ ਬਣਦੇ, ਸਾਰੇ ਨਹੀਂ ਮੀਟਿੰਗਾਂ ਕਰਾਉਣ ਜਾਂਦੇ ਪਿੰਡਾਂ ਦੇ ਵਿੱਚ। ਕਿੰਨਿਆਂ ਕੁ ਨੂੰ ਗ੍ਰਿਫਤਾਰ ਕਰ ਲਿਆ ਗੁਰੂ ਸਰਕਾਰ? ਜਿਹਨੂੰ ਪਤਾ ਲੱਗਿਆ ਵੀ ਜ਼ਿਲ੍ਹੇ ਦੇ ਵਿੱਚੋਂ ਦੋ ਜਣੇ ਚੱਕਣੇ ਨੇ, ਬਲਾਕ ਦੇ ਵਿੱਚੋਂ ਦੋ ਜਣੇ ਚੱਕਣੇ ਨੇ, ਆ ਫਿਰ ਤੁਸੀਂ ਪਾਸੇ ਤੁਹਾਨੂੰ ਧੱਕੇ ਮਾਰ ਮਾਰ ਕੱਢਦੇ ਆ। ਤਾਂ ਤਕੜੇ ਹੋ ਕੇ ਸਾਨੂੰ ਕਹਿਣਾ ਚਾਹੀਦਾ ਵੀ ਜੇ ਉਹ ਅਸੀਂ ਲੜਾਂਗੇ। ਤਾਂ ਇਸ ਹਾਲਾਤ ਦੇ ਵਿੱਚੋਂ ਤੁਸੀਂ ਜਿਹੜਾ ਅੱਜ ਇਕੱਠ ਕੀਤਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿ ਡੱਲੇਵਾਲ ਸਾਹਿਬ ਦੀ ਉਮੀਦ ਸੀ, ਉਹਦੀ ਇੱਛਾ ਹੈ ਕਿ ਮੈਂ ਲੋਕਾਂ ਦੇ ਵਿੱਚ ਜਾਵਾਂ। ਹਾਲਾਤ ਕਿਹੋ ਜਿਹੇ ਬਣਾਤੇ ਸਰਕਾਰ ਨੇ, ਇਹ ਸਮਝਣ ਦੀ ਲੋੜ ਹੈ ਸਾਰਿਆਂ ਨੂੰ। ਹਾਲਾਤ ਕੇਂਦਰ ਸਰਕਾਰ ਨਾਲ ਸਾਡੀ ਲੜਾਈ ਹੈ, ਬਾਰਾਂ ਮੰਗਾਂ ਕੇਂਦਰ ਦੇ ਨਾਲ ਨੇ। ਪੰਜਾਬ ਵਾਲੇ ਮੀਟਿੰਗਾਂ 'ਚ ਬੈਠਦੇ ਰਹੇ ਨੇ, ਸੱਤ ਮੰਤਰੀ, ਸੱਤ ਮੀਟਿੰਗਾਂ 'ਚ ਮੰਤਰੀ ਇਹ ਕਹਿੰਦੇ ਰਹੇ ਨੇ ਕਿ ਸਾਡੀ ਤਾਂ ਬੇਨਤੀ ਹੈ ਕੇਂਦਰ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਮੰਨਣ। ਤਾਂ ਭਰਾਵੋ, ਕੇਂਦਰ ਐ ਸਾਫ਼ ਹੋ ਗਈ ਬਈ ਅਸੀਂ ਨਹੀਂ ਕਿਸਾਨਾਂ ਨੂੰ ਕੁੱਟਿਆ, ਅਸੀਂ ਨਹੀਂ ਕੁਝ ਕੀਤਾ, ਇਹ ਤਾਂ ਪੰਜਾਬ ਵਾਲਿਆਂ ਨੇ ਕਰਿਆ। ਹੁਣ ਪੰਜਾਬ ਵਾਲੇ ਨੇ ਹਜੇ ਵੀ ਇੱਕ ਬਿਆਨ ਆ ਉਹਦਾ ਮੁੱਖ ਮੰਤਰੀ ਦਾ, ਗੌਰ ਨਾਲ ਸੁਣ ਲਿਓ। ਉਹ ਕਹਿੰਦਾ ਮੈਂ ਮੀਟਿੰਗ 'ਚ ਲੈ ਕੇ ਜਾਊਂਗਾ ਕਿਸਾਨਾਂ ਨੂੰ। ਹੁਣ ਤੁਸੀਂ ਫੈਸਲਾ ਕਰੋ ਵੀ ਭਗਵੰਤ ਮਾਨ ਦੇ ਨਾਲ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਕੱਲੇ ਆਏ ਤਾਂ ਨਹੀਂ ਸਰਨਾ, ਭਿੜਾਂਗੇ ਉਹਨਾਂ ਨਾਲ। ਭਿੜਨਾ ਪੈਣਾ, ਫੈਸਲਾ ਲਵਾਂਗੇ ਅਸੀਂ ਦੋਨੇ ਫੋਰਮਾਂ ਤੇ ਲਵਾਂਗੇ ਫੈਸਲਾ ਕਿ ਜਿਹੜਾ ਕੁਛ ਉਹਨਾਂ ਨੇ ਕੀਤਾ ਸਾਡੇ ਨਾਲ, ਤਾਂ ਕੇਂਦਰ ਨੇ ਸੋਚੀ ਸਮਝੀ ਸਕੀਮ ਦੇ ਨਾਲ ਸਾਡੇ ਘੋਲ ਨੂੰ ਥੱਲੇ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਅਸੀਂ ਸਮਝਦੇ ਹਾਂ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਲਿਜਾਣ 'ਚ ਕਾਮਯਾਬ ਹੋਏ ਹਾਂ। ਕਿਉਂ ਕਾਮਯਾਬ ਹੋਏ ਹਾਂ? ਪਾਰਲੀਮੈਂਟ ਦੇ ਵਿੱਚ ਚਰਚਾ ਹੋਊਗੀ ਕਿ ਐਮਐਸਪੀ ਗਾਰੰਟੀ ਕਾਨੂੰਨ ਮਿਲਣਾ ਚਾਹੀਦਾ ਹੈ। ਸਟੇਟ ਕਮੇਟੀ ਨੇ ਰਿਪੋਰਟ ਦਿੱਤੀ ਕਿ ਐਮਐਸਪੀ ਮਿਲਣਾ ਚਾਹੀਦਾ ਹੈ। ਜਿਹੜੇ ਕਹਿੰਦੇ ਵੀ ਡੱਲੇਵਾਲ ਦੇ ਮਰਨ ਵਰਤ ਨਾਲ ਕੀ ਪ੍ਰਾਪਤੀ ਹੋਈ ਹੈ, ਉਹ ਮੋਰਚਿਆਂ ਦੇ ਵਿੱਚ ਤੁਸੀਂ ਦਿਨ ਰਾਤ ਰਹਿੰਦੇ ਰਹੇ ਹੋ। ਪੂਰੇ ਦੇਸ਼ ਦੇ ਸਿਆਸੀ ਲੋਕ ਡੱਲੇਵਾਲ ਦੀ ਟਰਾਲੀ ਤੇ ਆ ਕੇ ਗੋਡੇ ਹੱਥ ਲਾਉਂਦੇ ਰਹੇ ਨੇ, ਬਾਪੂ ਜੀ ਅਸੀਂ ਤੇਰੇ ਨਾਲ ਹੈ। ਪੂਰੇ ਦੇਸ਼ ਦੀਆਂ ਕਿਸਾਨ ਯੂਨੀਅਨਾਂ ਉੱਥੇ ਨਾਲ ਆਉਂਦੀਆਂ ਰਹੀਆਂ ਨੇ, ਅਸੀਂ ਤੁਹਾਡੇ ਨਾਲ ਆ। ਭਰਾਵੋ, ਪੂਰੇ ਦੇਸ਼ ਦੇ ਮੋਰਚੇ ਨੇ ਖਿੱਚ ਕੇ ਐਮਐਸਪੀ ਤੱਕ ਲਿਆ ਹੈ, ਤਾਂ ਹਜੇ ਵੀ ਕੋਈ ਮੰਗ ਛੱਡੀ ਨਹੀਂ। ਠੀਕ ਹੈ, ਸਾਨੂੰ ਖਨੌਰੀ ਤੋਂ, ਸਾਨੂੰ ਸ਼ੰਭੂ ਤੋਂ ਮੋਰਚਾ ਉਠਾਤਾ ਹੈ, ਪਰ ਤੁਹਾਡੇ ਦਿਲਾਂ ਵਿੱਚੋਂ ਜਿਹੜੇ ਸਾਢੇ ਚੌਦਾਂ ਮਹੀਨੇ ਤੁਸੀਂ ਉੱਥੇ ਕੱਟੇ ਆ ਗਰਮੀ 'ਚ, ਸਰਦੀ ਦੇ ਵਿੱਚ, ਇਹਨੂੰ ਘਰ ਘਰ ਲਿਜਾਣ ਦੀ ਲੋੜ ਹੈ। ਆ ਬੈਠੀ ਆ ਸਾਰੀ ਲੀਡਰਸ਼ਿਪ ਬਾਹਰਲੇ ਸਟੇਟਾਂ ਦੀ। ਆਪਣੀ ਦਸ ਤਰੀਕ ਤੱਕ ਪੰਜਾਬ ਦੇ ਵਿੱਚ ਕਾਨਫਰੰਸਾਂ ਕਰਕੇ ਪੂਰੇ ਦੇਸ਼ ਦੇ ਵਿੱਚ ਕਨਵੈਨਸ਼ਨਾਂ ਕਰਾਂਗੇ, ਮੀਟਿੰਗਾਂ ਕਰਾਂਗੇ, ਰੈਲੀਆਂ ਕਰਾਂਗੇ।
ਤਾਂ ਜਿੱਥੇ ਸਾਡੀਆਂ ਕਮਜ਼ੋਰੀਆਂ ਰਹੀਆਂ ਨੇ, ਕਿਉਂਕਿ ਕੱਲੀ ਸਰਕਾਰ ਨੂੰ ਨਿੰਦ ਕੇ ਨਿੰਦੀ ਜਾਓ, ਪਰ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਰਹੀਆਂ ਨੇ, ਇਹਨਾਂ ਕਮਜ਼ੋਰੀਆਂ ਨੂੰ ਵੀ ਭਾਫਾਂਗੇ ਕਿ ਸਟੇਟਾਂ ਦਾ ਕਿੰਨਾ ਕੁ ਰੋਲ ਰਿਹਾ, ਸਾਡਾ ਕਿੰਨਾ ਕੁ ਰੋਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ ਮੋਰਚਾ ਲਾਵਾਂਗੇ, ਕਮਜ਼ੋਰੀ ਨਹੀਂ ਰਹਿਣ ਦੇਵਾਂਗੇ, ਇਹ ਪ੍ਰਣ ਕਰਕੇ ਜਾਵਾਂਗੇ ਆਪਾਂ। ਜੇ ਪ੍ਰਣ ਕਰ ਲਈਏ ਕਿ ਜਿਹੜੀਆਂ ਕਮਜ਼ੋਰੀਆਂ ਰਹੀਆਂ ਸਾਡੀਆਂ, ਅਸੀਂ ਕਿਹਾ ਸੀ ਸਾਰੇ ਲੋਕਾਂ ਨੂੰ, ਜਿਹੜੇ ਅੱਜ ਵੀ ਸੋਸ਼ਲ ਮੀਡੀਆ ਤੇ ਬਹੁਤ ਬਿਆਨ ਦੇ ਰਹੇ ਨੇ, ਡੱਲੇਵਾਲ ਸਾਹਿਬ ਨੇ ਮਰਨ ਵਰਤ ਕਿਵੇਂ ਤੋੜਤਾ, ਕੋਈ ਕਹਿੰਦਾ ਬਿੱਟੂ ਦੇ ਕਹਿਣ ਤੇ ਤੋੜਤਾ, ਕੋਈ ਕਹਿੰਦਾ ਖੇਤੀ ਮੰਤਰੀ ਨੇ ਕਹਿਤਾ। ਪਰ ਤੁਹਾਡੀ ਸੰਗਤਾਂ ਨੇ ਜਦੋਂ ਅਸੀਂ ਜਾਂਦੇ ਸੀ, ਅਸੀਂ ਤੁਹਾਡੀ ਬੇਨਤੀ ਪ੍ਰਵਾਨ ਕਰੀ ਆ, ਸਰਕਾਰਾਂ ਦੀ ਨਹੀਂ ਕਰੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਤੇ ਔਰ ਲਾਜ਼ਮੀ ਵਿਚਾਰ ਕਰਕੇ ਤਗੜੇ ਹੋਣਗੇ। ਮੈਂ ਇੱਕ ਗੱਲ ਕਹੀ ਸੀ, ਉਹ ਜਿੰਨੇ ਵੀ ਸੋਸ਼ਲ ਮੀਡੀਆ ਤੇ ਜਿਹੜੇ ਦੱਬੀ ਰੱਖੇ ਸੀ, ਉਹ ਬੋਲਦੇ ਅੱਜ, ਪਰ ਇੱਕ ਗੱਲ ਲਿਖ ਦਿਆ ਕਰੋ। ਅਸੀਂ ਕਿਹਾ ਸੀ ਬਾਰਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਦਸ ਦਸ ਬੰਦੇ ਖਨੌਰੀ ਆ ਜਾਓ, ਮੋਰਚਾ ਜਿੱਤ ਕੇ ਦੇਵਾਂਗੇ। ਪਰ ਭਰਾਵੋ, ਲੋਕ ਨਹੀਂ ਗਏ ਉਹਨੇ ਜਿੰਨੇ ਤੁਸੀਂ ਗਏ ਹੋ। ਸਰਕਾਰ ਦੇ ਜ਼ਬਰ ਦਾ ਸਾਹਮਣਾ ਕੀਤਾ ਹੈ। ਜੇ ਅਸੀਂ ਬਾਰਾਂ ਹਜ਼ਾਰ ਪਿੰਡ ਰਹਿ ਗਏ।